ਨਾ ਤਾਂ ਸਾਨੂੰ ਕੋਈ ਬੁਲਾਉਂਦਾ ਸੀ, ਨਾ ਕੋਈ ਘਰੇ ਆਉਂਦਾ ਸੀ, ਰੋਟੀ ਪਾਣੀ ਦਾ ਕਿਹਨੇ ਪੁੱਛਣਾ ਹਨਾ। ਕਈ ਦਿਨ ਸੁੱਕੀਆਂ ਰੋਟੀਆਂ ਖਾ ਕੇ ਲੰਘਾਏ ਵਾ ਸੱਚੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੇ welcome ਆ ਤੁਹਾਡਾ ਅੱਜ ਦੀ ਵੀਡੀਓ 'ਚ। ਤੇ ਅੱਜ ਆਪਾਂ ਸਵੇਰੇ ਸਵੇਰੇ ਵਲੌਗ ਸਟਾਰਟ ਕਰਤਾ, 7 ਹੀ ਵਜੇ ਆ ਹਜੇ ਤੇ ਸਾਰੇ ਦਿਨ ਦਾ ਵਲੌਗ ਬਣਾਵਾਂਗੇ ਤੇ ਸਾਰੇ ਫੈਮਿਲੀ ਮੈਂਬਰ ਆਪਣੇ ਵਲੌਗ ਦੇ ਵਿੱਚ ਆਉਣਗੇ ਤੇ ਬਹੁਤ ਹੀ ਘੈਂਟ ਹੋਣ ਵਾਲਾ ਵਲੌਗ। ਤੇ ਬਣੇ ਰਹੋ ਵਲੌਗ ਦੇ ਨਾਲ, ਦੇਖਦੇ ਆ ਨਾ ਕੀ ਬਣਦਾ ਕੀ ਨਹੀਂ। ਹਜੇ ਤਾਂ ਚਾਹ ਹੀ ਪੀਤੀ ਆ ਤੇ ਇਸ ਤੋਂ ਬਾਅਦ ਸਫਾਈ ਸਫੂਈ ਕਰ ਦਈਏ ਥੋੜ੍ਹੀ ਜਿਹੀ ਕਮਰੇ ਦੀ ਹੈ ਨਾ, ਝਾੜੂ ਝੂੜੂ ਲਾ ਦਈਏ, ਇਸ ਤੋਂ ਬਾਅਦ ਦੇਖਦੇ ਆ ਨਾ ਕੀ ਬਣਦਾ ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਬਾਹਰਲਾ ਮਾਹੌਲ ਇੱਦਾਂ ਦਾ, ਇੱਧਰ ਹਰਮਨ ਖੇਡੀ ਜਾਂਦਾ, ਮੰਮੀ ਹੋ ਸੀ ਕੱਪੜੇ ਧੋਈ ਜਾਂਦੀ ਆ ਤੇ ਇੱਧਰ ਬਾਪੂ ਲੱਗਿਆ ਪਿਆ ਬੋਕਰ ਲਾਉਣ। ਐਂ ਚੱਲਦਾ ਹਨਾ ਡੇਲੀ। ਕਰਮਜੀਤ ਮੇਰੀ ਵਾਈਫ ਘਰੇ ਹੈ ਨਹੀਂ ਗੀ, ਉਹਦਾ ਆਪਰੇਸ਼ਨ ਹੋਇਆ ਹੋਇਆ ਸੀਗਾ, ਉਹ ਪੇਕੇ ਪਿੰਡ ਰਹਿਣ ਗਈ ਵੀ ਸੀਗੀ। 15-20 ਦਿਨ ਤਾਂ ਪੇਕੇ ਪਿੰਡ ਰਹੀ ਤੇ ਹੁਣ ਆਪਦੇ ਨਾਨਕੇ ਆ ਗਈ ਸੀਗੀ ਤੇ ਉੱਥੇ ਆ। ਤੇ ਅੱਜ ਉਹਨੂੰ ਵੀ ਲੈਣ ਚੱਲਾਂਗੇ ਤੇ ਦਿਖਾਵਾਂਗੇ ਡੋਡ ਪਿੰਡ ਵੀ ਹਨਾ, ਨਾਲੇ ਨਾਨਕੇ ਦਾ ਘਰ ਵੀ। ਤੇ ਬਣੇ ਰਹੋ ਵਲੌਗ ਦੇ ਨਾਲ। ਆਇਆ ਆਇਆ, ਸਕੂਲ ਲਈ ਤਿਆਰ ਕਰਾਂ। ਕਿੱਧਰ ਤੁਰਿਆ ਫਿਰਦਾ ਖੇਡਦਾ? ਸਕੂਲ ਨਹੀਂ ਜਾਣਾ? ਕਿਉਂ? ਸਕੂਲ ਤਾਂ ਜਾਣਾ ਹੀ ਪੈਣਾ। ਕਿਉਂ ਨਹੀਂ ਜਾਣਾ? ਆਇਆ ਤਿਆਰ ਕਰਾਂ।
ਲੈ ਫੇਰ ਕੁੱਲੂ ਗਏ ਤਾਂ।
ਚੱਲ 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 ਚੱਲ, ਕਰਾਂ ਦੀ ਤਿਆਰ ਕਰਾਂ। ਲਓ ਜੀ, ਹਰਮਨ ਨੂੰ ਕਰਤਾ ਤਿਆਰ। ਅਹੇ ਸਮਾਈਲ, ਵਾਹ ਵਾਹ ਤੇਰੇ। ਤੇ ਹਰਮਨ ਨੂੰ ਕਰਤਾ ਤਿਆਰ, ਹੁਣ ਰੋਟੀ ਖਾਊਗਾ ਹਰਮਨ ਤੇ ਫਿਰ ਸਕੂਲ ਛੱਡਣ ਜਾਵਾਂਗੇ ਇਹਨੂੰ। ਜੈਂਟਲਮੈਨ ਬਣ ਕੇ ਖੜਦਾ ਓਏ। ਇੱਧਰ ਆਪਣੀ ਰਸੋਈ ਆਹਾ ਡੂੰਘੀ ਬਹੁਤ ਹੋ ਗਈ, ਇੱਥੇ ਭਰਤ ਬਹੁਤ ਪੈ ਗਈ, ਉੱਚੀ ਤਾਂ ਬਹੁਤ ਸੀਗੀ ਪਰ ਹੁਣ ਡੂੰਘੀ ਹੋ ਗਈ। ਤੇ ਇੱਧਰ ਮੰਮੀ ਬਣਾਈ ਜਾਂਦੀ ਆ ਰੋਟੀਆਂ, ਇੱਥੇ ਖੜ ਕੇ ਖੜ ਕੇ ਬਣਾਉਣ ਦਾ ਹਿਸਾਬ ਕਿਤਾਬ ਆ ਇੱਥੇ। ਤੇ ਬਸ ਥੋੜ੍ਹੇ ਟਾਈਮ ਨੂੰ ਆ ਸਾਰਾ ਬਦਲ ਦੇਣਾ, ਰਸੋਈ ਹੋਰ ਨਵੀਂ ਪਾਵਾਂਗੇ। ਇੱਧਰ ਪੱਖਾ ਚੱਲੀ ਜਾਂਦਾ ਤੇ ਰੋਟੀ ਬਣਾਈ ਜਾਂਦੇ ਆ। ਇੱਧਰ ਹਰਮਨ ਦੀ ਰੋਟੀ ਪਾ ਤੀ ਤੇ ਹਰਮਨ ਨੂੰ ਖਵਾਉਂਦੇ ਆ ਹੁਣ ਰੋਟੀ। ਕਿੱਧਰ ਗਿਆ? ਲਓ ਸਰ, ਰੋਟੀ ਖਾਓ। ਹਰਮਨ ਹੁਣ ਤਾਂ ਆਪ ਹੀ ਰੋਟੀਆਂ ਖਾਣ ਲੱਗ ਗਿਆ, ਬੁਰਕੀਆਂ ਤੋੜ ਤੋੜ ਕੇ। ਥੋੜ੍ਹਾ ਟਾਈਮ ਪਹਿਲਾਂ ਇਹਨੂੰ ਖਵਾਉਣੀਆਂ ਪੈਂਦੀਆਂ ਸੀ ਤੇ ਹੁਣ ਲੱਗਦਾ ਵੀ ਵੱਡਾ ਹੋਣ ਲੱਗ ਗਿਆ, ਹੌਲੀ ਹੌਲੀ ਸਿਆਣਾ ਹੋਣ ਲੱਗ ਗਿਆ। ਹਰਮਨ ਨੇ ਇੱਕ ਹੀ ਰੋਟੀ ਖਾਧੀ, ਇੱਕ ਰੋਟੀ ਛੱਡਤੀ, ਦੋ ਲੈ ਕੇ ਆਇਆ ਸੀਗਾ। ਇੱਕ ਹੀ ਕਾਹਤੋਂ ਖਾਧੀ ਓਏ? ਦੁਪਹਿਰੇ ਆ ਕੇ ਖਾ ਲਈ ਚੰਗਾ। ਹੈਂ, ਹੱਥ ਧੋ ਕੇ ਆਉਣਾ? ਵਾਹਵਾ ਹੀ ਸਿਆਣਾ ਬਣ ਗਿਆ ਤੂੰ ਤਾਂ ਹੁਣ। ਉਹ ਆ ਗਿਆ ਆਟੋ, ਆ ਗਿਆ ਹਰਮਨ ਦਾ, ਇੱਥੇ ਜਾਂਦਾ ਹੁੰਦਾ ਆਟੋ ਰਿਕਸ਼ੇ ਤੇ। ਹਰਮਨ ਨੂੰ ਤਾਂ ਸਕੂਲ ਭੇਜਤਾ, ਹੁਣ ਖਾਣ ਲੱਗਿਆ ਰੋਟੀ। ਤੇ ਰੋਟੀ ਦੇ ਵਿੱਚ ਹੈਗਾ ਆ ਕੁਛ ਆਲੂ ਚੌਲਿਆਂ ਦੀ ਸਬਜ਼ੀ ਸੁੱਕੀ ਸੁੱਕੀ ਬਣਾਈ ਆ ਤੇ ਅੰਬ ਦਾ ਅਚਾਰ, ਰੋਟੀ। ਖਾਂਦੇ ਹਾਂ ਰੋਟੀ ਤੇ ਉਦੋਂ ਬਾਅਦ ਆਪਾਂ ਕਰਦੇ ਹਾਂ ਹਨਾ ਗੱਲਾਂ ਬਾਤਾਂ, ਦਿਲ ਖੋਲ੍ਹ ਕੇ ਗੱਲਾਂ ਬਾਤਾਂ ਤੁਹਾਡੇ ਨਾਲ ਵੀ ਕਰਨੀਆਂ, ਆਪਣੇ ਬਾਰੇ ਦੱਸਣਾ ਹਨਾ, ਬਹੁਤ ਕੁਛ ਪਿਆ। ਤੇ ਬਣੇ ਰਹੋ ਵਲੌਗ ਦੇ ਨਾਲ ਹਨਾ। ਹੁਣ ਰੋਟੀ ਰਾਟੀ ਖਾ ਲਈ ਸੀ ਤੇ ਹੁਣ ਆਪਾਂ ਬਿਲਕੁਲ ਫ੍ਰੀ ਆ, ਹੁਣ ਕਰਦੇ ਹਾਂ ਆਪਾਂ ਗੱਲਾਂ ਬਾਤਾਂ ਹਨਾ। ਗੱਲਾਂ ਬਾਤਾਂ ਦੇ ਵਿੱਚ ਕੀ ਹੈ ਯਾਰ, ਮੈਂ ਤੁਹਾਨੂੰ ਦੱਸਦਾ ਵੀ ਮੈਂ ਵਲੋਗਿੰਗ ਕਦੋਂ ਸਟਾਰਟ ਕੀਤੀ ਸੀ, ਕਿਵੇਂ ਸਟਾਰਟ ਕੀਤੀ ਸੀ, ਕਿਉਂ ਸਟਾਰਟ ਕੀਤੀ ਸੀ ਹਨਾ।
ਅੱਜ ਤੋਂ 4-5 ਸਾਲ ਪਹਿਲਾਂ ਅਸੀਂ ਕੰਮ ਕਰਦੇ ਸੀ, ਬਰਸੀਨ ਵੱਢਦੇ ਸੀ ਅਤੇ ਉੱਥੇ ਨਾਲ ਲੱਗੇ ਹੋਏ ਸੀ ਬਰਸੀਨ ਨੂੰ ਮੁੰਡੇ, ਅਤੇ ਇੱਕ ਉਹਨਾਂ ਵਿੱਚੋਂ ਮੁੰਡਾ ਸੀਗਾ ਜਿਹੜਾ ਜਾਣਕਾਰੀ ਰੱਖਦਾ ਸੀ ਨਾ YouTube ਬਾਰੇ ਵੀ ਇੰਨੇ ਕੁ ਪੈਸੇ ਬਣਦੇ ਆ, ਇਸ ਤਰ੍ਹਾਂ ਪੈਸੇ ਬਣਦੇ ਆ, ਇਸ ਤਰ੍ਹਾਂ ਵੀਡੀਓ ਪੈਂਦੀ ਆ। ਅਤੇ ਉਹ ਬੰਦੇ ਨੇ ਨਾ ਮੈਨੂੰ ਦੱਸਤਾ ਵੀ ਐਂ ਕਰਕੇ ਵੀਡੀਓ ਪਾ ਕੇ ਪੈਸੇ ਬਣਦੇ ਆ ਹੈ ਨਾ, YouTube ਤੋਂ ਇੰਨੇ ਪੈਸੇ ਬਣਦੇ ਆ, ਲੋਕ ਕਮਾਈ ਜਾਂਦੇ ਆ ਨਾ। ਅਤੇ ਮੈਨੂੰ ਐਗਜੈਂਪਲਾਂ ਦਿੱਤੀਆਂ, ਦਿਖਾਏ ਲੋਕ ਹੈ ਨਾ ਵੀ ਆਹ ਦੇਖ ਸੌਰਵ ਜੋਸ਼ੀ ਦੇਖ, ਆਹ ਮਨੋਜ ਦੇ ਦੇਖ, ਹੋਰ ਕਈ ਕ੍ਰੀਏਟਰ ਦਿਖਾਏ ਮੈਨੂੰ ਹੈ ਨਾ। ਅਤੇ ਮੈਂ ਉਹਨਾਂ ਬਾਰੇ ਫਿਰ ਮੁੜ ਕੇ ਸਰਚ ਕਰਨ ਲੱਗ ਗਿਆ, ਦੇਖਣ ਲੱਗ ਗਿਆ। ਮੈਨੂੰ ਘੈਂਟ ਲੱਗਿਆ ਇਹ ਸਿਸਟਮ ਹੈ ਨਾ ਵੀ ਬੰਦਾ ਦਿਮਾਗ ਸਿਰ 'ਤੇ ਵਧੀਆ, ਇਹਦੇ 'ਤੇ ਨਾਮ ਵੀ ਕਮਾ ਸਕਦਾ, ਪੈਸਾ ਵੀ ਕਮਾ ਸਕਦਾ। ਅਤੇ ਉਦੋਂ ਤੋਂ ਮੈਂ ਸਟਾਰਟ ਕਰਤਾ ਸੀ। ਫਿਰ ਤੁਹਾਨੂੰ ਪਤਾ ਹੀ ਹੈ ਨਾ, ਘਰ ਬਹੁਤਾ ਚੰਗਾ ਹੈ ਨਹੀਂ ਸੀ, ਪੈਸਾ ਟਕਾ ਹੈ ਨਹੀਂ ਸੀ, ਅਤੇ ਫਿਰ ਉਸੇ ਕਰਕੇ ਥੋੜ੍ਹੀ ਜਿਹੀ ਹੈ ਨਾ ਮਨ 'ਚ ਲਾਲਚ ਉੱਠੀ, ਜਿਵੇਂ ਸਾਰਿਆਂ ਦੀ ਉੱਠਦੀ ਹੈ ਯਾਰ ਹੈ ਨਾ, ਆਪਾਂ ਵਿਹਲੇ ਰਹਿ ਕੇ ਵੀਡੀਓ ਬਣਾ ਕੇ ਫੋਟੋਆਂ ਪਾ ਕੇ ਪੈਸੇ ਬਣਾ ਲਿਆ ਕਰਾਂਗੇ, ਠੀਕ ਆ। ਉਵੇਂ ਮੇਰੇ ਉੱਠੀ। ਫਿਰ ਮੈਂ ਲੱਗ ਗਿਆ YouTube 'ਤੇ, ਚੈਨਲ ਬਣਾਇਆ, ਠੀਕ ਆ, ਕੰਮ ਕਰਦਾ ਰਿਹਾ। ਬਹੁਤੀ ਜਾਣਕਾਰੀ ਹੈ ਨਹੀਂ ਸੀਗੀ ਉਦੋਂ ਹੈ ਨਾ, ਅਤੇ ਕਾਪੀਰਾਈਟ ਵੀਡੀਓ ਪਾਉਂਦਾ ਰਿਹਾ, ਕੁਛ ਉੱਦਾਂ ਦੀਆਂ ਵੀਡੀਓ ਪਾਈਆਂ ਜਿਹੜੀਆਂ ਪਾਲਿਸੀ ਦੇ ਖਿਲਾਫ ਸੀਗੀਆਂ। ਜਿਹੜਾ ਮੇਰਾ ਚੈਨਲ ਸੀਗਾ, ਮੈਂ ਬਹੁਤ ਮਿਹਨਤ ਕੀਤੀ ਉਹ 'ਤੇ, ਸਾਲ ਡੇਢ ਸਾਲ ਮਿਹਨਤ ਕਰਦਾ ਰਿਹਾ, ਵਧੀਆ ਥੋੜ੍ਹੇ ਸਬਸਕ੍ਰਾਈਬਰ ਹੋ ਗਏ ਸੀਗੇ ਅਤੇ ਨਾਮ ਸੀ punjabi desi vlog ਚੈਨਲ ਦਾ, ਹੁਣ ਵੀ ਪਿਆ ਹੋਊਗਾ। ਅਤੇ ਫਿਰ ਉਹ ਚੈਨਲ ਦੀ ਮੋਨੀਟਾਈਜ਼ ਉਹਨਾਂ ਨੇ ਸਾਰਾ ਬੰਦ ਕਰਤਾ, ਸਟ੍ਰਾਈਕਾਂ ਦੋ ਤਿੰਨ ਆ ਗਈਆਂ ਸੀਗੀਆਂ ਅਤੇ ਡੀਮੋਨੀਟਾਈਜ਼ ਕਰਤਾ ਚੈਨਲ ਹੀ ਆਪਣਾ। ਫਿਰ ਉਹ ਚੈਨਲ ਦਾ ਖਹਿੜਾ ਛੱਡਿਆ, ਫਿਰ ਦੁਬਾਰਾ ਇੱਕ ਬਣਾਇਆ, ਉਹਦੇ 'ਤੇ ਵੀ ਇੱਦਾਂ ਹੀ ਹੋਇਆ, ਫਿਰ ਗਲਤੀਆਂ ਕੁਛ ਹੋ ਗਈਆਂ, ਫਿਰ ਕੱਟਿਆ ਗਿਆ। 2 ਸਾਲ ਉਹ ਖਰਾਬ ਹੋ ਗਏ। ਫਿਰ ਮੈਂ ਨਰਮਾ ਚੁਗਣ ਗਿਆ ਸੀਗਾ ਅਤੇ ਉੱਥੇ ਮੈਨੂੰ ਫੇਸਬੁੱਕ ਦੀਆਂ ਕੁਛ ਵੀਡੀਓ ਦਿਸ ਗਈਆਂ ਵੀ ਫੇਸਬੁੱਕ ਤੋਂ ਵੀ ਐਂ ਪੈਸਾ ਬਣਾਇਆ ਜਾਂਦਾ ਅਤੇ ਇੰਨੇ ਤਰੀਕਿਆਂ ਤੋਂ ਪੈਸਾ ਬਣਦਾ ਫੇਸਬੁੱਕ ਤੋਂ। ਅਤੇ ਫਿਰ ਮੈਂ ਕਿਹਾ ਵੀ ਇੱਧਰ ਟਰਾਈ ਕਰਕੇ ਦੇਖ ਲਈਏ। ਮੈਂ ਉੱਧਰ ਜਦੋਂ ਫੋਟੋਆਂ ਫਾਟੋਆਂ ਪਾਈਆਂ ਆਪਦੀ ID 'ਤੇ, ਜਿਹੜੀ ਪਹਿਲਾਂ ਪ੍ਰੋਫਾਈਲ ਚੱਲਦੀ ਸੀ ਨਾ ਫੇਸਬੁੱਕ ਦੀ, ਉਹਦੇ 'ਤੇ ਜਦੋਂ ਮੈਂ ਫੋਟੋਆਂ ਪਾਈਆਂ ਅਤੇ ਉਹਦੇ 'ਤੇ ਚੰਗੇ ਵਿਊ ਆਏ। ਮੈਂ ਆਪਦੀਆਂ ਓਰੀਜਨਲ ਫੋਟੋਆਂ ਪਾਈਆਂ ਹੈ ਨਾ, ਆਪ ਦੀਆਂ ਖਿੱਚ ਕੇ, ਸਾਡੀਆਂ ਦੋਵਾਂ ਜੀਆਂ ਦੀਆਂ ਹੈ ਨਾ, ਫੈਮਿਲੀ ਦੀਆਂ ਫੋਟੋਆਂ ਪਾਈਆਂ, ਲੋਕਾਂ ਨੇ ਬਹੁਤ ਪਸੰਦ ਕੀਤੀਆਂ। ਉਹ ਜਿਹੜੇ ਪਿੰਡ ਦੇ ਸੀ ਜਾਂ ਰਿਸ਼ਤੇਦਾਰ ਸੀ ਹੈ ਨਾ, ਸਾਰਿਆਂ ਨੇ ਕੇਰਾਂ ਆਪਾਂ ਨੂੰ ਰਿਕੁਐਸਟਾਂ ਪਾਈਆਂ ਫਰੈਂਡ ਦੀਆਂ ਨਾ। ਅਤੇ ਥੋੜ੍ਹੇ ਕੁ ਦਿਨਾਂ 'ਚ ਹੀ ਮੈਂ 2-3 ਦਿਨਾਂ ਦੇ ਵਿੱਚ ਹੀ 5000 ਫਰੈਂਡ ਹੋ ਗਿਆ। ਅਤੇ ਫਿਰ 5000 ਜਦੋਂ ਫਰੈਂਡ ਹੋ ਗਿਆ, ਲਿਮਟ 5000 ਦੀ ਹੁੰਦੀ ਹੈ ਨਾ ਫੇਸਬੁੱਕ 'ਤੇ ਫਰੈਂਡ ਦੀ। ਅਤੇ ਫਿਰ ਮੈਂ ਸੋਚਿਆ ਯਾਰ ਆਹ ਤਾਂ ਕੰਮ ਚੱਕਰ ਭੈੜਾ ਪੈ ਗਿਆ। ਹੋਰ ਰਿਕੁਐਸਟਾਂ ਆਈ ਜਾਂਦੇ ਸੀ, ਮੈਂ ਐਕਸੈਪਟ ਕਰ ਨਹੀਂ ਸਕਦਾ ਸੀਗਾ। ਅਤੇ ਫਿਰ ਉਹਦੇ ਬਾਰੇ ਸਰਚ ਕੀਤਾ ਕੀ ਕੀਤਾ ਜਾਵੇ। ਫਿਰ ਪ੍ਰੋਫੈਸ਼ਨਲ ਮੂਡ ਵਾਲਾ ਸਿਸਟਮ ਮੈਨੂੰ ਆਇਆ ਹੈ ਨਾ ਸਮਝ 'ਚ ਵੀ ਪ੍ਰੋਫੈਸ਼ਨਲ ਮੂਡ ਔਨ ਕਰ ਸਕਦੇ ਹਾਂ ਅਤੇ ਫਿਰ ਫੋਲੋਵਰ ਬਣ ਜਾਂਦੇ ਆ, ਪੇਜ ਬਣ ਜੂਗਾ, ਜਿਹੜੇ ਫਰੈਂਡ ਆ ਉਹ ਸਾਰੇ ਫੋਲੋਵਰ ਬਣ ਜਾਣਗੇ, ਕਿੰਨੇ ਅਨਲਿਮਟਿਡ ਆਪਾਂ ਫੋਲੋ ਆਪਾਂ ਨੂੰ ਕੋਈ ਕਰ ਸਕਦਾ, ਠੀਕ ਆ। ਅਤੇ ਫਿਰ ਮੈਂ ਉਹ ਕੀਤਾ, ਪ੍ਰੋਫੈਸ਼ਨਲ ਮੂਡ ਔਨ ਕਰ ਲਿਆ ਅਤੇ ਉਹ 'ਤੇ ਕੰਮ ਕਰਦਾ ਰਿਹਾ। ਵੀਡੀਓ ਤਾਂ ਮੈਂ ਉਹਦੇ 'ਤੇ YouTube 'ਤੇ ਪਾਉਂਦਾ ਹੀ ਸੀ, ਉਹੀ ਡਾਊਨਲੋਡ ਕਰਕੇ YouTube ਤੋਂ ਜਿੰਨੀਆਂ ਪਈਆਂ ਸੀ ਪਹਿਲਾਂ ਵਾਲੀਆਂ ਨਾ, ਜਾਂ ਦੂਜੇ ਜਿਹੜੇ ਚੈਨਲ ਬੰਦ ਹੋ ਗਏ ਸੀ ਉਹਨਾਂ 'ਤੇ ਪਈਆਂ ਸੀ, ਉਹ ਡਾਊਨਲੋਡ ਕੀਤੀਆਂ।
ਤੇ ਥੋੜ੍ਹੀਆਂ ਬਹੁਤੀਆਂ ਐਡਿਟ ਕੀਤੀਆਂ ਤੇ ਮੈਂ ਪਾਤੀਆਂ, ਮਿਊਜ਼ਿਕ ਸਾਰਾ ਉਵੇਂ ਹੀ ਲੱਗਿਆ ਸੀਗਾ। ਫਿਰ ਮੈਨੂੰ ਆਹ ਫੇਸਬੁੱਕ 'ਤੇ ਵੀ ਸਟ੍ਰਾਈਕਾਂ ਆਈਆਂ ਹਨਾ, ਅਤੇ ਸਸਪੈਂਡ ਹੋ ਗਿਆ ਸੀ ਆਪਣਾ ਪੇਜ ਫੇਸਬੁੱਕ 'ਤੇ। ਅਤੇ ਡੇਢ ਦੋ ਮਹੀਨੇ ਸਸਪੈਂਡ ਰਿਹਾ ਪੇਜ, ਅਤੇ ਮੈਂ ਉਹਦੇ ਬਾਰੇ ਨੌਲੇਜ ਲੈਣ ਲੱਗ ਗਿਆ ਫਿਰ ਉਦੋਂ ਨਾ ਵੀ ਇਹ ਸਸਪੈਂਡ ਹੋਇਆ ਵਿਆ ਅਤੇ ਕਿਵੇਂ ਠੀਕ ਹੋਊਗਾ। ਫਿਰ ਹੌਲੀ ਹੌਲੀ ਉਹ ਜਿਵੇਂ ਜਿਵੇਂ ਉਹ ਫੇਸਬੁੱਕ ਵਾਲੇ ਸਮਝਾਈ ਗਏ, ਉਵੇਂ ਉਵੇਂ ਮੈਂ ਕਰਦਾ ਰਿਹਾ, ਠੀਕ ਹੋ ਗਿਆ। ਉਦੋਂ ਬਾਅਦ ਮੈਂ ਓਰੀਜਨਲ ਕੰਮ ਸ਼ੁਰੂ ਕਰਤਾ ਹੈ ਨਾ। ਜਦੋਂ ਮੈਂ ਸਮਝ ਗਿਆ ਵੀ ਓਰੀਜਨਲ ਕੰਮ ਹੀ ਕਰਨਾ ਪੈਣਾ, ਜੇ ਡਾਊਨਲੋਡ ਕਰਕੇ ਜਾਂ ਆਪਾਂ ਮਿਊਜ਼ਿਕ ਲਾ ਕੇ ਵੀਡੀਓ ਪਾਵਾਂਗੇ ਉਹਦਾ ਕੱਖ ਨਹੀਂ ਵੱਟਿਆ ਜਾਣਾ, ਉਹ ਮੈਨੂੰ ਸਮਝ ਆ ਗਿਆ। ਫਿਰ ਮੈਂ ਓਰੀਜਨਲ ਕੰਮ ਕਰਨ ਲੱਗ ਗਿਆ ਹੈ ਨਾ ਫੇਸਬੁੱਕ 'ਤੇ। YouTube 'ਤੇ ਤਾਂ ਕੁਛ ਬਣਦਾ ਨਹੀਂ ਸੀਗਾ, ਉੱਧਰਲਾ ਮੈਂ ਖਹਿੜਾ ਛੱਡਤਾ, ਫਿਰ ਮੈਂ ਫੇਸਬੁੱਕ 'ਤੇ ਆ ਗਿਆ। ਅਤੇ ਫੇਸਬੁੱਕ 'ਤੇ ਆਪਾਂ ਨੂੰ ਵਧੀਆ ਫੋਲੋਅਰ ਕਰਦੇ ਰਹੇ। ਹੁਣ ਆਪਣੇ ਅੱਜ ਦੀ ਡੇਟ 'ਚ 33,000 ਤੋਂ ਪਲੱਸ ਆ ਹੈ ਨਾ, 34,000 ਹੋਣ ਵਾਲੇ ਆ ਫੋਲੋਅਰ, ਅਤੇ ਦਿਨ ਬ ਦਿਨ ਬਹੁਤ ਵੱਧਦੇ ਆ, 300-400 ਡੇਲੀ ਵੱਧ ਜਾਂਦਾ ਅਤੇ ਰੀਚ ਬਹੁਤ ਵੱਧਦੀ ਰਹਿੰਦੀ ਹੈ ਨਾ। 48 ਲੱਖ 'ਤੇ ਰੀਚ ਜਾ ਵੜੀ ਆਪਣੀ ਵਿਊ ਦੀ, ਅਤੇ ਪੈਸੇ ਵਧੀਆ ਬਣੀ ਜਾਂਦੇ ਰਹਿੰਦੇ। ਜਦੋਂ ਆਪਾਂ ਦੇਖਦੇ ਹਾਂ ਨਾ ਡੈਸ਼ਬੋਰਡ ਖੋਲ੍ਹ ਕੇ, ਜਦੋਂ ਡੇਲੀ ਦੇ 3-4 ਡਾਲਰ ਵਧੇ ਰਹਿੰਦੇ ਆ, 5 ਡਾਲਰ 6 ਡਾਲਰ ਵਧੇ ਰਹਿੰਦੇ ਆ ਨਾ, ਇੱਕ ਇੱਕ ਫੋਟੋ 'ਤੇ 3-3 4-4 ਡਾਲਰ ਬਣਦੇ ਆ, ਉਹ ਸਾਰਾ ਕੁਛ ਦੇਖ ਕੇ ਫੇਰ ਮੋਟੀਵੇਟ ਹੁੰਦੇ ਆ ਨਾ ਵੀ ਯਾਰ ਹੋਰ ਕਰੀਏ, ਹੋਰ ਪਾਈਏ, ਹੋਰ ਪਾਈਏ। ਐ ਅਕਾਊਂਟ ਦੇ ਵਿੱਚ ਜੁੜਦੇ ਰਹਿੰਦੇ ਆ। ਹੁਣ ਵਧੀਆ ਪੈਸੇ ਜੁੜੇ ਪਏ ਆ ਅਤੇ ਉਹਦਾ ਹੀ ਹੌਸਲਾ ਬੜਾ ਹੋਈ ਜਾਂਦਾ, ਅਤੇ ਤਾਂਹੀਓ ਮੈਂ ਡੇਲੀ ਵਾਲਾ ਕੰਮ ਹੁਣ ਚਲਾਉਣ ਫਿਰਦਾ ਵੀ ਡੇਲੀ ਵੀਡੀਓ ਪਾਇਆ ਕਰਾਂਗੇ। ਠੀਕ ਆ, ਕਿਉਂ ਪਾਉਂਦੇ ਆ ਯਾਰ? ਮਾਂ ਪਿਓ ਆ ਜਿਹੜੇ, ਉਹਨਾਂ ਦੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ, ਕੁਛ ਆਪ ਦੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ, ਜਿਹੜੇ ਜਵਾਕ ਆ ਉਹਨਾਂ ਦੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ। ਜਦੋਂ ਮੇਰਾ ਬਚਪਨ ਲੰਘਿਆ ਨਾ ਯਾਰ, ਕੋਈ ਵੀ ਸੁਪਨੇ ਖੁਆਇਸ਼ਾਂ ਜਿਹੜੀਆਂ ਜਵਾਕਾਂ ਦੇ ਹੁੰਦੀਆਂ ਕੋਈ ਵੀ ਨਹੀਂ ਪੂਰਾ ਹੋਇਆ, ਕਿਉਂਕਿ ਦਿਨ ਬਹੁਤ, ਹਾਲਾਤ ਬਹੁਤ ਮਾੜੇ ਸੀ। ਠੀਕ ਆ, ਹਾਲਾਤਾਂ ਦੀ ਸ਼ਾਇਦ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਦਈਏ ਹੈ ਨਾ ਸਟੋਰੀ ਦੀ ਆਪਾਂ ਨਹੀਂ, ਅਤੇ ਜਾਂ ਇਹਦੇ 'ਚ ਵੀ ਦੱਸ ਦਿੰਦਾ ਯਾਰ, ਹਾਲਾਤ ਬਹੁਤ ਬੁਰੇ ਸੀਗੇ। ਪਾਪਾ ਤਾਂ ਸੀਰੀ ਲੱਗਿਆ ਹੁੰਦਾ ਸੀ। ਅਸੀਂ ਸਾਰੇ ਚਾਰ ਭੈਣ ਭਰਾ ਸੀ, ਦੋ ਭੈਣਾਂ ਵੱਡੀਆਂ ਹੁਣ ਤੋਂ ਵਿਆਹਤੀਆਂ, ਚਾਰ ਭੈਣ ਭਰਾ ਸੀ, ਚਾਰੇ ਛੋਟੇ ਸੀਗੇ ਅਤੇ ਪਾਪਾ ਸੀਰੀ ਲੱਗਿਆ ਹੁੰਦਾ ਸੀ, ਅਤੇ ਮੰਮੀ ਦਾ ਦਿਮਾਗੀ ਟੈਨਸ਼ਨ ਪੈ ਜਾਂਦੀ ਸੀ, ਪਾਗਲ ਹੋ ਜਾਂਦੀ, ਜਮਾਂ ਪਾਗਲ ਹੋ ਜਾਂਦੀ ਸੀਗੀ, ਕੋਈ ਸੁਰਤ ਨਹੀਂ ਰਹਿੰਦੀ ਹੁੰਦੀ ਸੀ। ਅਤੇ ਆਂਢ ਗੁਆਂਢ ਵੀ ਉਦੋਂ ਕੋਈ ਵੀ ਪਛਾਣਦਾ ਨਹੀਂ ਸੀਗਾ, ਕਿਉਂਕਿ ਉਦੋਂ ਜਦੋਂ ਘਰ ਦੇ ਵਿੱਚ ਪਾਗਲ ਹੋਵੇ ਨਾ, ਬਹੁਤ ਜ਼ਿਆਦਾ ਹੱਦੋਂ ਵੱਧ ਪਾਗਲ ਹੋ ਜਾਂਦੇ, ਵਾਲ ਖਿਲਾਰ ਕੇ ਹੈ ਨਾ, ਕੁਛ ਸੁਰਤ ਨਹੀਂ ਰਹਿੰਦੀ ਹੁੰਦੀ ਸੀ। ਅਤੇ ਲੋਕ ਕਹਿੰਦੇ ਹੁੰਦੇ ਭੂਤ ਆ, ਭੂਤ ਆ, ਐਂ ਕਰਕੇ ਕੋਈ ਨਾ ਤਾਂ ਸਾਨੂੰ ਕੋਈ ਬੁਲਾਉਂਦਾ ਸੀ ਅਤੇ ਨਾ ਕੋਈ ਘਰੇ ਆਉਂਦਾ ਸੀ। ਰੋਟੀ ਪਾਣੀ ਦਾ ਕਿਹਨੇ ਪੁੱਛਣਾ ਹੈ ਨਾ, ਅਤੇ ਰੋਟੀ ਪਾਣੀ ਵੀ ਉਸ ਟਾਈਮ ਪੱਕਦਾ ਨਹੀਂ ਹੁੰਦਾ। ਪਾਪਾ ਤਾਂ ਤੁਹਾਨੂੰ ਪਤਾ ਨਾ ਸੀਰੀ ਲੱਗਿਆ ਹੁੰਦਾ ਸੀ, ਕੰਮ 'ਤੇ ਹੁੰਦਾ ਸੀਗਾ, ਅਤੇ ਮੰਮੀ ਪਾਗਲ ਹੁੰਦੀ ਸੀਗੀ, ਉਹਦਾ ਤਾਂ ਪਤਾ ਹੀ ਨਹੀਂ ਹੁੰਦਾ ਸੀ ਕਿੱਥੇ ਫਿਰਦੇ ਰਹਿਣਾ, ਪਿੰਡ ਦੇ ਵਿੱਚ ਗੇੜੇ ਕੱਢਦੇ ਨੇ, ਕੱਪੜੇ ਕੁੱਪੜੇ ਨਹੀਂ ਧੋਤੇ ਪਾਉਣੇ ਹੈ ਨਾ, ਕੁਛ ਵੀ ਹੈ ਹੀ ਨਹੀਂ ਸੀ ਸਿਸਟਮ ਯਾਰ, ਬਹੁਤ ਬੁਰਾ ਹਾਲ ਸੀਗਾ। ਅਤੇ ਰੋਟੀ ਪਕਾਉਣ ਵਾਲਾ ਨਹੀਂ ਕੋਈ ਹੁੰਦਾ ਸੀਗਾ, ਅਤੇ ਕਈ ਕਈ ਟਾਈਮ, ਕਈ ਕਈ ਦਿਨ ਸੁੱਕੀਆਂ ਰੋਟੀਆਂ ਖਾ ਕੇ ਲੰਘਾਏ ਵਾ ਸੱਚੀ। ਇਹ ਕੋਈ ਫਿਲਮ ਸਟੋਰੀ ਜਾਂ ਮਨੋਂ ਬਣਾ ਕੇ ਨਹੀਂ ਕਹਿੰਦਾ, ਇਹ ਸੱਚ ਆ ਹੈ ਨਾ। ਉਹ ਸਟੋਰੀਆਂ ਤੁਹਾਨੂੰ ਸ਼ਾਇਦ ਮੈਂ ਜੋ ਵੀ ਪੁਰਾਣਾ ਹੈ ਨਾ ਚੱਲਿਆ ਵਾ, ਮੈਂ ਚੰਗੀ ਤਰ੍ਹਾਂ ਨਹੀਂ ਜਾਣਦਾ ਗਾ ਆਪਦਾ ਬਚਪਨ, ਪਰ ਭਾਪੇ ਹੋਣਾ ਤੋਂ ਜ਼ਰੂਰ ਸੁਣਾਵਾਂਗੇ ਨਾ, ਭਾਪੇ ਕੋਲੇ ਕੋਈ ਵੀਡੀਓ ਬਣਾਵਾਂਗੇ। ਅਤੇ ਉਹਦੇ 'ਚ ਤੁਹਾਨੂੰ ਪਤਾ ਲੱਗੂਗਾ ਕਿੱਥੋਂ ਸ਼ੁਰੂ ਕੀਤਾ ਵਾ ਤੇ ਕਿੱਥੇ ਜੇ ਫਿਰਦੇ ਆ ਤੇ ਕੀ ਕਰਨਾ ਚਾਹੁੰਦੇ ਆ ਅੱਗੇ। ਅਗਲੀ ਪਲੈਨਿੰਗ ਬਹੁਤ ਤਕੜੀ ਆ ਆਪਣੀ, ਹੈ ਨਾ। ਹੁਣ ਜਦੋਂ ਆਪਾਂ ਪਿਛਲਾ ਟਾਈਮ ਦੇਖੀਏ, ਅੱਜ ਤੋਂ 15 ਕੁ ਸਾਲ ਪਹਿਲਾਂ ਦੇਖੀਏ, 10-15 ਸਾਲ ਪਹਿਲਾਂ ਵੀ ਬਹੁਤ ਬੁਰਾ ਹਾਲ ਸੀਗਾ, ਰੋਟੀ ਵੀ ਨਹੀਂ ਨਸੀਬ ਹੁੰਦੀ ਸੀ ਨਾ, ਸੁੱਕੀਆਂ ਰੋਟੀਆਂ ਖਾਂਦੇ ਰਹੇ ਹਾਂ, ਹੈ ਨਾ, ਜਿਹੜੀਆਂ ਆਪਾਂ ਬੇਹੀਆਂ ਪਈਆਂ ਰਹਿੰਦੀਆਂ ਉਹ ਖਾਂਦੇ ਰਹੇ ਹਾਂ। ਤੇ ਪਰ ਅੱਜ ਦਾ ਟਾਈਮ ਦੇਖੀਏ, ਰੋਟੀ ਪਾਣੀ ਵਧੀਆ ਫੁੱਲ ਨਜ਼ਾਰੇ ਵਾਲਾ ਖਾਂਦੇ ਹਾਂ। ਤੇ ਭੈਣਾਂ ਸੀਗੀਆਂ ਦੋ, ਉਹਨਾਂ ਨੂੰ ਵਿਆਹ ਤੀਆਂ, ਉਹ ਆਪਦੇ ਘਰੇ ਠੀਕ ਆ, ਸੈੱਟ ਆ, ਹੈ ਨਾ, ਤੇ ਆਪਾਂ ਆਪਦੇ ਘਰੇ ਠੀਕ ਆ। ਹੋਇਆ ਬਹੁਤ ਕੁਛ ਆ, ਬੜਾ ਕੁਛ ਹੋਇਆ, ਹੈ ਨਾ, ਉਹ ਹੌਲੀ ਹੌਲੀ ਤੁਹਾਨੂੰ ਦੱਸਦੇ ਰਵਾਂਗੇ। ਹੋਇਆ ਬੜਾ ਕੁਛ ਆ, ਪਰ ਹੁਣ ਕਹਿੰਦੇ ਆ ਯਾਰ ਹੁਣ ਥੋੜ੍ਹਾ ਸੁਧਾਰ ਕਰੀਏ, ਕਿਉਂਕਿ ਮੈਨੂੰ ਇਹਦੇ 'ਚ ਪਤਾ ਲੱਗ ਰਿਹਾ ਹੁਣ, ਹੈ ਨਾ, ਫੇਸਬੁੱਕ 'ਤੇ ਵੀ ਪੈਸਾ ਸੱਚੀ ਬਹੁਤ ਜ਼ਿਆਦਾ, ਆਪਦੀ ਜ਼ਿੰਦਗੀ ਮੈਂ ਸੈੱਟ ਕਰ ਸਕਦਾ, ਨਾਲੇ ਨਾਮ ਆ, ਪਹਿਚਾਣ ਆ ਅਤੇ ਪੈਸਾ, ਹੈ ਨਾ, ਸਾਰਾ ਕੁਛ ਇਹਦੇ 'ਚੋਂ ਮਿਲ ਰਿਹਾ ਆਪਾਂ ਨੂੰ, ਦਿਮਾਗ ਵੀ ਬਣਦਾ ਬੰਦੇ ਦਾ, ਸਾਰਾ ਕੁਛ ਇਹਦੇ 'ਚੋਂ ਮਿਲ ਰਿਹਾ। ਮੈਂ ਹੁਣ ਜੀਅ ਕਰਦਾ ਵੀ ਮੈਂ ਡੇਲੀ ਕਰਾਂ, ਵੀ ਪ੍ਰੋਫੈਸ਼ਨਲੀ ਇਹ ਕੰਮ ਬਣਾ ਲਾਂ, ਵੀ ਦੂਜੇ ਕੰਮ ਛੱਡਦਾ, ਇਹ ਜੀਅ ਕਰਦਾ। ਤੇ ਮੈਨੂੰ ਪਤਾ ਵੀ ਮੈਂ 5-6 ਮਹੀਨੇ ਰੈਗੂਲਰ ਇਹ 'ਤੇ ਕੰਮ ਕੀਤਾ ਤੇ ਮੈਂ ਚੰਗੇ ਪੈਸੇ ਬਣਾਉਣ ਲੱਗ ਜੂੰਗਾ, ਕਿਉਂਕਿ ਅੱਜ ਦੀ ਡੇਟ 'ਚ ਮੈਂ ਦਿਹਾੜੀ ਵਧੀਆ ਪਈ ਜਾਂਦੀ ਹੈ ਮੇਰੀ, ਠੀਕ ਆ। ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹੀ ਰਹਿੰਦੇ ਹਾਂ ਆਪਾਂ, ਹਾਂ, ਸਕਰੀਨਸ਼ਾਟ ਪਾਉਂਦੇ ਰਹਿੰਦੇ। ਅੱਜ ਦੀ ਡੇਟ 'ਚ 500, 600, 700 ਦਿਹਾੜੀ, 400 ਕਦੇ, ਹੈ ਨਾ, ਇੱਦਾਂ ਦਿਹਾੜੀ ਡੇਲੀ ਪਈ ਜਾਂਦੀ ਆ ਘਰੇ ਬੈਠੇ ਦੀ, ਵਿਹਲੇ ਬੈਠੇ ਦੀ। ਇੱਦਾਂ ਹੀ ਕੋਈ ਐਡੀਟਿੰਗ ਕਰਨੀ ਆ ਜਾਂ ਫੋਟੋਆਂ ਪਾਉਣੀਆਂ, ਫੋਟੋਆਂ 'ਤੇ ਬਣ ਜਾਂਦਾ 2-2, 3-300। ਹੁਣ ਆਪਾਂ ਫੇਸਬੁੱਕ ਬਾਰੇ ਜਾਣਕਾਰੀ ਦੇਣ ਦਾ ਕੰਮ ਚਲਾਉਣਾ, ਜਿਵੇਂ ਕਿ ਵੀਡੀਓ ਕਿਵੇਂ ਬਣਾਉਣੀ ਆ, ਐਡਿਟ ਕਿਵੇਂ ਕਰਨੀ ਆ, ਫੋਟੋ ਕਿਵੇਂ ਐਡਿਟ ਕਰਨੀ ਆ, ਵੀਡੀਓ ਅਪਲੋਡ ਕਿਵੇਂ ਕਰਨੀ ਆ, ਹੈ ਨਾ, ਕੈਪਸ਼ਨ ਕੀ ਲਾਉਣਾ, ਟਾਈਟਲ ਕੀ ਲਿਖਣਾ, ਹੈਸ਼ਟੈਗ ਕੀ ਲਾਉਣਾ, ਸਾਰੀ ਜਾਣਕਾਰੀ ਦੇਣ ਦਾ ਨਾ ਕੰਮ ਚਲਾਉਣਾ ਆਪਾਂ। ਵੀ ਇੱਕ ਅੱਧੇ ਦਿਨ 'ਚ ਸਾਰਾ ਕੁਛ ਸਿੱਖਿਆ ਨਹੀਂ ਜਾਂਦਾ, ਉਹਦੇ ਲਈ ਨਾ ਥੋੜ੍ਹਾ ਟਾਈਮ ਲੱਗੂਗਾ। ਜਿਵੇਂ ਕਿ ਹੋਰ ਨਹੀਂ ਆ, ਜਿਵੇਂ ਕਲਾਸਾਂ ਲੱਗਦੀਆਂ ਹੁੰਦੀਆਂ, ਉਹ ਆਪਾਂ ਸਿਸਟਮ ਚਲਾਵਾਂਗੇ। ਮੈਨੂੰ ਲੱਗਦਾ ਮੈਂ ਸਾਰਿਆਂ ਨੂੰ ਸਿਖਾ ਸਕਦਾ, ਹੈ ਨਾ, ਜਿੰਨੀ ਕੁ ਮੈਨੂੰ ਨੌਲੇਜ ਆ, ਜਿੰਨੀ ਕੁ, ਹੈ ਨਾ, ਹੈਗੀ ਆ ਮੇਰੇ ਕੋਲ, ਸਾਰਿਆਂ ਨੂੰ ਉਨੀ ਮੈਂ ਦੇ ਸਕਦਾ ਨੌਲੇਜ। ਅਤੇ ਪਰ ਉਹਦੇ ਲਈ ਥੋੜ੍ਹੇ ਜਿਹੇ ਤੁਹਾਨੂੰ ਪੈਸੇ ਦੇਣੇ ਪੈਣਗੇ ਨਾ ਮੈਨੂੰ, ਫਰੀ 'ਚ ਨਹੀਂ ਮੈਂ ਕਰ ਸਕਦਾ, ਕਿਉਂਕਿ ਬਹੁਤ ਜਨਤਾ ਹੈਗੀ ਆ ਜਿਹੜੀ ਆਪਾਂ ਨੂੰ ਪੁੱਛੀ ਜਾਂਦੀ ਰਹਿੰਦੀ ਆ ਵੀ ਕੀ ਕਰਨਾ ਬਈ, ਪੈਸੇ ਕਿਵੇਂ ਬਣਨਗੇ ਬਈ, ਸਾਨੂੰ ਦੱਸ ਸੈਟਿੰਗ ਕਿਵੇਂ ਕਰਨੀ ਆ। ਸੈਟਿੰਗ ਸੂਟਿੰਗ ਕੋਈ ਨਹੀਂ ਹੁੰਦੀ, ਬਾਹਲੇ ਮੈਸੇਜ ਆਉਂਦੇ ਆ ਮੈਨੂੰ ਵੀ ਬਈ ਇਹਦੀ ਫੇਸਬੁੱਕ ਦੀ ਸੈਟਿੰਗ ਕਰਨੀ ਹੈ ਯਾਰ, ਕਿਵੇਂ ਹੋਊਗੀ, ਕਰਦੇ ਯਾਰ। ਵੀ ਸੈਟਿੰਗ ਸੂਟਿੰਗ ਕੁਛ ਨਹੀਂ ਹੁੰਦੀ, ਓਰੀਜਨਲ ਕੰਟੈਂਟ ਪਾਉਣਾ ਪੈਂਦਾ, ਹੈ ਨਾ, ਓਰੀਜਨਲ ਕੰਟੈਂਟ, ਥੋੜ੍ਹੀ ਬਹੁਤੀ ਜਾਣਕਾਰੀ ਚਾਹੀਦੀ ਆ। ਓਰੀਜਨਲ ਕੰਟੈਂਟ ਬਣਾਉਣਾ ਕਿਵੇਂ, ਆਈਡੀਆ ਕਿਵੇਂ ਦਿਮਾਗ 'ਚ ਲਿਆਉਣਾ, ਉਹ ਕੋਈ ਹੋਰ ਨਹੀਂ ਦੱਸ ਸਕਦਾ, ਜਿਹੜਾ ਕੰਮ ਕਰਦਾ ਉਹੀ ਤੁਹਾਨੂੰ ਦੱਸੂਗਾ। ਅਤੇ ਨਾ ਹੀ ਨਵਾਂ ਨਵਾਂ ਦਾ ਉਹ ਦਿਮਾਗ ਕੰਮ ਕਰਨਾ ਨਾ ਵੀ ਕਿਵੇਂ ਵੀਡੀਓ ਬਣਾਉਣੀ ਆ, ਅੱਗੇ ਹੁਣ ਕਿਹੜੀ ਕੈਟਾਗਰੀ ਦੇ ਬਣਾਈਏ, ਕੀ ਕਰੀਏ, ਉਹ ਤੁਹਾਨੂੰ ਨਹੀਂ ਪਤਾ ਲੱਗਣਾ। ਅਤੇ ਮੈਂ ਸਾਰੀ ਨੌਲੇਜ ਦੇ ਸਕਦਾ ਅਤੇ ਮੈਨੂੰ ਥੋੜ੍ਹਾ ਜਿਹਾ ਪੇ ਕਰਨਾ ਪੈਣਾ। ਜੇ ਕੋਈ ਹੈਗਾ, ਹੈ ਨਾ, ਸਿੱਖਣ ਵਾਲਾ, ਉਹ ਮੈਸੇਜ ਕਰ ਸਕਦਾ, ਠੀਕ ਆ। ਅਤੇ ਜਿਹੜੇ ਤੁਸੀਂ ਕਹਿੰਦੇ ਆ ਵੀ ਬਹੁਤ ਜਨਤਾ ਕਰੀ ਜਾਂਦੇ ਵੀ ਸਿਖਾਓ ਸਿਖਾਓ, ਇੱਦਾਂ ਨਹੀਂ ਸਿਖਾ ਸਕਦੇ, ਹੈ ਨਾ। ਬਾਕੀ ਆਪਣੀਆਂ ਵੀਡੀਓ ਜ਼ਰੂਰ ਆਉਂਦੀਆਂ ਰਹਿੰਦੀਆਂ ਰਹਿਣਗੀਆਂ ਨਾ, ਜਿਵੇਂ ਲੋਕ ਪਾਈ ਜਾਂਦੇ ਆ ਵੀਡੀਓ ਸਿਖਾਉਣ ਬਾਰੇ, ਉਨੀਆਂ ਕੁ ਮੈਂ ਵੀਡੀਓ ਪਾ ਸਕਦਾ ਨਾ। ਪਰ ਗਾਈਡ ਜਿਹੜਾ ਕਰਨਾ ਉਹ ਬਈ ਫੋਨ ਫਾਨ 'ਤੇ ਹੋਣਾ, ਡੇਲੀ ਗੱਲ ਕਰੇ ਤੋਂ ਹੋਣਾ, ਹੈ ਨਾ, ਕਿਉਂਕਿ ਡੇਲੀ ਜਦੋਂ ਆਪਾਂ ਉਸ ਵਿਸ਼ੇ 'ਤੇ ਗੱਲ ਕਰਾਂਗੇ, ਦਿਮਾਗ ਤੁਹਾਡਾ ਉਸੇ ਵਿਸ਼ੇ 'ਤੇ ਕੰਮ ਕਰਨ ਲੱਗ ਜਾਂਦਾ, ਫਿਰ ਤੁਹਾਡਾ ਦਿਮਾਗ ਐਟੋਮੈਟਿਕ ਚੱਲਣ ਲੱਗ ਜੂਗਾ। ਮਤਲਬ ਤੁਹਾਡੇ ਦਿਮਾਗ ਨੂੰ ਕੇਰਾਂ ਧੱਕਾ ਲਾਉਣ ਦੀ ਲੋੜ ਆ, ਰੇੜ 'ਤੇ ਲਿਜਾਣ ਦੀ ਲੋੜ ਆ। ਜਦੋਂ ਰੇੜ 'ਤੇ ਜਾ ਵੜਿਆ, ਫਿਰ ਤਾਂ ਆਪੇ ਹੀ ਰਿੜਿਆ ਜਾਣਾ।
ਠੀਕ ਆ। ਕੇਰਾਂ ਤੁਸੀਂ ਸਿੱਖ ਗਏ, ਨੌਲੇਜ ਲੈ ਲਈ, ਫਿਰ ਤਾਂ ਬਈ ਬਹੁਤ ਸੌਖਾ ਹੈ, ਹੈ ਨਾ। ਮੈਂ ਹੁਣ ਜਦੋਂ ਮੈਨੂੰ ਹੁਣ 3-4 ਸਾਲ ਮੈਂ ਗਾਲੇ ਆ, ਠੀਕ ਆ, ਮੈਨੂੰ ਹੁਣ ਪਤਾ ਵੀ ਐਡਿਟ ਕਿਵੇਂ ਕਰਨੀ ਆ। ਮੈਂ ਤਾਂ 5-7 ਮਿੰਟਾਂ 'ਚ ਵੀਡੀਓ ਐਡਿਟ ਕਰ ਦਿੰਦਾ। ਜੇ ਤੁਸੀਂ ਉਹਨਾਂ ਵਲੌਗ ਐਡਿਟ ਕਰਨ ਲੱਗੋਗੇ, ਹੈ ਨਾ, 7-8 ਮਿੰਟ ਦੀ ਵੀਡੀਓ ਤੇ ਤੁਹਾਨੂੰ ਬਹੁਤ ਟਾਈਮ ਲੱਗ ਜਾਣਾ ਉਹਦੇ 'ਚ, ਤੁਹਾਨੂੰ ਲੱਗ ਜਾਣੇ ਆ 5-6 ਘੰਟੇ ਹੋ ਸਕਦਾ ਦਿਨ, ਤੁਹਾਡੇ ਤੋਂ ਫੇਰ ਵੀ ਨਹੀਂ ਉਹ ਗੱਲ ਬਣਨੀ। ਜਾਣਕਾਰੀ ਤੋਂ ਬਿਨਾਂ ਕੁਛ ਨਹੀਂ ਹੁੰਦਾ, ਹੈ ਨਾ। ਕੋਈ ਜਾਣਕਾਰੀ ਯਾਰ ਐਂ ਹੈ ਨਹੀਂ ਵੀ ਕੋਈ ਸ਼ਕਲ ਦੇਖ ਕੇ ਤੁਸੀਂ, ਕਈ ਜੱਜ ਕਰਦੇ ਮੈਨੂੰ ਸ਼ਕਲ ਦੇਖ ਕੇ, ਹੈ ਨਾ, ਵੀ ਇਹ ਕੀ ਜਾਣਕਾਰੀ ਦਊਗਾ, ਹੈ ਨਾ, ਲੀੜਾ ਕੱਪੜਾ ਦੇਖ ਕੇ। ਪਰ ਬਈ ਜਾਣਕਾਰੀ ਸ਼ਕਲਾਂ 'ਤੇ ਹੈ ਨਹੀਂ ਗੀ, ਦਿਮਾਗ 'ਚ ਹੁੰਦੀ ਹੈ ਨਾ। ਅਤੇ ਬਾਕੀ ਬਾਹਲੀਆਂ ਗੱਲਾਂ ਕਰਦੇ ਨਹੀਂ। ਜੇ ਜਾਣਕਾਰੀ ਕਿਸੇ ਨੂੰ ਚਾਹੀਦੀ ਆ, ਆਪਾਂ ਨੂੰ ਜ਼ਰੂਰ ਮੈਸੇਜ ਕਰਿਓ, ਪਰ ਬਈ ਫਰੀ ਨਹੀਂ ਹੋਣਾ, ਹੈ ਨਾ, ਕਿਉਂਕਿ ਟਾਈਮ ਮੇਰੇ ਕੋਲੇ ਪੂਰਾ ਪੂਰਾ ਹੀ ਹੁੰਦਾ। ਮੈਂ ਵਲੋਗ ਵੀ ਬਣਾਉਣਾ ਹੁੰਦਾ, ਐਡਿਟ ਵੀ ਕਰਨਾ ਹੁੰਦਾ, ਕਿਉਂਕਿ ਮੈਂ ਵੀ ਪੈਸੇ ਕਮਾਉਣੇ ਆ। ਜੇ ਪੈਸੇ ਥੋੜ੍ਹੇ ਤੁਸੀਂ ਦੇ ਸਕਦੇ, ਮੈਂ ਤੁਹਾਨੂੰ ਟਾਈਮ ਵਧੀਆ ਦੇ ਸਕਦਾ। ਜੇ ਤੁਸੀਂ ਮੈਨੂੰ ਪੈਸੇ ਦਿੱਤੇ ਹੋਣਗੇ, ਤੁਸੀਂ ਵਧੀਆ ਤਰੀਕੇ ਨਾਲ ਸਿੱਖ ਸਕਦੇ ਆ ਵੀ ਹਾਂ, ਅਸੀਂ ਉਹਨੂੰ ਪੈਸੇ ਪੇ ਕੀਤੇ ਵੀ ਆਪਾਂ ਜਾਣਕਾਰੀ ਲਈਏ, ਅਤੇ ਮੈਨੂੰ ਐਂ ਹੋਊਗਾ ਵੀ ਅਗਲੇ ਨੇ ਪੈਸੇ ਪੇ ਕੀਤੇ ਆਪਾਂ ਨੂੰ ਅਤੇ ਇਹਨੂੰ ਚੰਗੀ ਜਾਣਕਾਰੀ ਦਈਏ, ਸਮਾਂ ਦਈਏ, ਠੀਕ ਆ। ਇਹੀ ਹੱਲ ਆ, ਕੋਈ ਹੋਰ ਹੱਲ ਹੈ ਨਹੀਂ। ਪੈਸੇ ਵੀ ਜ਼ਰੂਰੀ ਸੀਗੇ, ਤਾਂਹੀਓ ਰੱਖੇ ਆ। ਮੇਰਾ ਜੀਅ ਨਹੀਂ ਕਰਦਾ, ਹੈ ਨਾ, ਮੇਰੇ ਨਾਲ ਦਿਆਂ ਤੋਂ ਮੈਂ ਸਟਾਰਟਿੰਗ 'ਚ ਹੀ ਪੈਸਾ ਮੰਗਾਂ, ਪਰ ਇਹ ਹੱਲ ਆ। ਪੈਸਾ ਬਹੁਤ ਜ਼ਿਆਦਾ ਨਹੀਂ, ਥੋੜ੍ਹੇ ਤੋਂ ਥੋੜ੍ਹਾ ਆਪਣਾ। ਅਤੇ ਬਾਕੀ ਦੇਖਦੇ ਹਾਂ ਅੱਗੇ ਕੀ ਬਣਦਾ। ਸ਼ਾਇਦ ਯਾਰ ਅੱਜ ਦਾ ਵਲੋਗ ਇੱਥੋਂ ਤੱਕ ਹੀ ਬੰਦ ਕਰਦੇ ਹਾਂ ਯਾਰ, ਬਹੁਤ ਵੱਡੀ ਵੀਡੀਓ ਬਣ ਜਾਣੀ ਆ, ਕਿਉਂਕਿ ਲੈਕਚਰ ਮੈਂ ਵਾਹਵਾ ਦੇਤਾ ਹੁਣ, ਕੋਈ ਆਪਦੀ ਸਟੋਰੀ ਸੁਣਾਤੀ, ਅਤੇ ਵੀਡੀਓ ਆਪਾਂ ਇੱਥੋਂ ਤੱਕ ਹੀ ਬੰਦ ਕਰਦੇ ਹਾਂ ਅਤੇ ਨਵੀਂ ਵੀਡੀਓ ਸਟਾਰਟ ਕਰਦੇ ਹਾਂ, ਕਿਉਂਕਿ ਲੈਂਥ ਵੀਡੀਓ ਦੀ ਘੱਟ ਤੋਂ ਘੱਟ ਰੱਖਣੀ ਹੁੰਦੀ ਆ। ਨਵੇਂ ਕ੍ਰੀਏਟਰ ਲੈਂਥ ਜਿਹੜੀ ਵੀਡੀਓ ਦੀ, ਹੈ ਨਾ, ਘੱਟ ਤੋਂ ਘੱਟ ਰੱਖਣੀ ਆ। ਵੱਧ ਤੋਂ ਵੱਧ 5-6 ਮਿੰਟ ਦੀ ਵੀਡੀਓ ਬਣਾਇਆ ਕਰੋ ਸਟਾਰਟਿੰਗ 'ਚ। ਫਿਰ ਜਦੋਂ ਥੋੜ੍ਹਾ ਜਿਹਾ ਵਾਇਰਲ ਹੋ ਜਾਏ ਪੇਜ ਜਾਂ ਚੈਨਲ, ਹੈ ਨਾ, ਫਿਰ ਵੱਡੀਆਂ ਬਣਾ ਸਕਦੇ ਹਾਂ, ਚੱਲ ਜਾਂਦੀਆਂ ਵੱਡੀਆਂ ਵੀਡੀਓ 'ਤੇ ਐਡ ਬਹੁਤ ਲੱਗਦੀਆਂ, ਫਿਰ ਰੈਵਨਿਊ ਖਾਸੀ ਹੋਊਗੀ, ਅਰਨਿੰਗ ਖਾਸੀ ਹੋਊਗੀ। ਪਰ ਸਟਾਰਟਿੰਗ ਦੇ ਵਿੱਚ ਛੋਟੀਆਂ ਵੀਡੀਓ ਰੱਖਿਓ, ਲੈਂਥ ਘੱਟ ਤੋਂ ਘੱਟ ਰੱਖਿਓ। ਅਤੇ ਬਾਕੀ ਅੱਜ ਦੀ ਵੀਡੀਓ 'ਚ ਇੰਨਾ ਕੁ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਹੁਣੇ ਸਟਾਰਟ ਕਰ ਦੇਣੀ ਆ ਮੈਂ, ਬਸ ਲੈਂਥ ਘੱਟ ਰੱਖਣੀ ਆ, ਤਾਂ ਵੀਡੀਓ ਆਪਾਂ ਇੱਕ ਹੋਰ ਬਣਾਉਂਦੇ ਆ। ਹੁਣ ਇਦੋਂ ਬਾਅਦ ਆਪਣਾ ਹਰਮਨ ਸਕੂਲੋਂ ਆਉਣ ਵਾਲਾ ਅਤੇ ਆਪਾਂ ਚੱਲਾਂਗੇ ਪਿੰਡ ਡੋੜ, ਕਰਮਜੀਤ ਦੇ ਨਾਨਕੇ ਪਿੰਡ, ਕਰਮਜੀਤ ਉੱਥੇ ਆ, ਉਹਨੂੰ ਲੈਣ ਚੱਲਾਂਗੇ। ਅਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਕੁ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਲਈ bye bye, tata, take care.
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਤੇ welcome ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਜਾਂਦੇ ਆ ਮੇਰੀ ਮੰਮੀ ਨੂੰ ਲੈਣ।